ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀਆਂ ਦੇ ਨਾਲ ਸਾਂਝ ਪਾਉਣੀ ਹੈ ਭਗਤ ਸਧਨਾ ਜੀ ਦੇ ਜੀਵਨ ਦੇ ਬਾਰੇ। ਭਗਤ ਸਧਨਾ ਜੀ ਪੇਸ਼ੇ ਵਜੋਂ ਕਸਾਈ ਨੇ ਤੇ ਭਗਤ ਸਧਨਾ ਜੀ ਦੀ ਬਾਣੀ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਬੜੇ ਪਿਆਰ ਸਤਿਕਾਰ ਦੇ ਨਾਲ ਆਪਾਂ ਹਰ ਰੋਜ਼ ਦਰਸ਼ਨ ਕਰਦੇ ਹਾਂ। ਕੀ ਆਖਦੇ ਨੇ ਭਗਤ ਸਧਨਾ ਜੀ? ਮੈਂ ਨਾਹੀ ਕਛ ਹਉ ਨਹੀਂ, ਕਿਛ ਆਹੀ ਨ ਮੋਰਾ, ਅਉਸਰ ਲੱਜਾ ਰਾਖ ਲੇਹੋ, ਸਧਨਾ ਜਨ ਤੋਰਾ। ਆਪਾਂ ਹਰ ਰੋਜ਼ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਦੇ ਹਾਂ, ਪ੍ਰੇਮਾ ਭਗਤੀ ਦੇ ਨਾਲ ਸਤਿਗੁਰਾਂ ਨੂੰ ਪ੍ਰਣਾਮ ਕਰਦੇ ਹਾਂ ਹਰ ਰੋਜ਼। ਤੇ ਜਿੱਥੇ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਣਾਮ ਕਰਦੇ ਹਾਂ, ਉੱਥੇ ਭਾਈ ਸਧਨੇ ਕਸਾਈ ਨੂੰ ਵੀ ਪ੍ਰਣਾਮ ਕਰਦੇ ਹਾਂ। ਸਧਨਾ ਕਸਾਈ ਪੇਸ਼ੇ ਵਜੋਂ ਕਸਾਈ ਹੈ, ਪਿਤਾ ਪੁਰਖੀ ਕੰਮ ਕਰਿਆ ਕਰਦਾ ਹੈ ਕਸਾਈ ਪੁਣੇ ਦਾ। ਕੀ ਹੋਇਆ, ਇਹ ਸਧਨਾ ਬਚਪਨ ਦੇ ਵਿੱਚ ਆਪਣੇ ਪਿਤਾ ਜੀ ਦੇ ਨਾਲ ਦੁਕਾਨ ਤੇ ਜਾਇਆ ਕਰਦਾ ਹੈ। ਇਸ ਦਾ ਪਿਤਾ ਕਸਾਈ ਹੈ, ਝਟਕਈ ਦਾ ਕੰਮ ਕਰਦਾ ਹੈ। ਤੇ ਇੱਕ ਦਿਨ ਆਪਣੇ ਪੁੱਤਰ ਨੂੰ ਆਖਣ ਲੱਗਿਆ, ਸਧਨਿਆ ਪੁੱਤਰ, ਮੇਰੇ ਨਾਲ ਦੁਕਾਨ ਤੇ ਜਾਇਆ ਕਰ, ਮੈਂ ਮਾਸ ਵੱਢ ਦਿਆ ਕਰਾਂਗਾ ਤੇ ਤੂੰ ਤੋਲ ਤੋਲ ਕੇ ਗਾਹਕਾਂ ਨੂੰ ਦੇਈ ਜਾਇਆ ਕਰ। ਸਧਨਾ ਜਾਣ ਲੱਗ ਜਾਂਦਾ ਹੈ ਆਪਣੇ ਪਿਤਾ ਜੀ ਦੇ ਨਾਲ ਦੁਕਾਨ ਤੇ। ਪਿਤਾ ਜੀ ਸਵੇਰੇ ਜਾ ਕੇ ਇੱਕ ਬੱਕਰਾ ਵੱਢ ਕੇ ਰੱਖ ਦਿੰਦੇ ਨੇ ਤੇ ਇਹ ਸਧਨਾ ਸਾਰਾ ਦਿਨ ਉਸ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਮਾਸ ਜਿਤਨਾ ਦੁਕਾਨਦਾਰ ਕੋਲ ਆ ਕੇ ਮੰਗਦਾ ਹੈ ਗਾਹਕ, ਉਤਨਾ ਤੋਲ ਤੋਲ ਕੇ ਦੇਈ ਜਾ ਰਿਹਾ ਹੈ। ਹੌਲੀ ਹੌਲੀ ਇਸ ਨੂੰ ਦੁਕਾਨਦਾਰੀ ਦਾ ਹਿਸਾਬ ਆ ਜਾਂਦਾ ਹੈ ਤੇ ਆਪਣੇ ਪਿਤਾ ਜੀ ਦਾ ਕੰਮ ਸਾਂਭ ਲੈਂਦਾ ਹੈ ਝਟਕਈ ਪੁਣੇ ਦਾ। ਸਧਨੇ ਕਸਾਈ ਦੇ ਨਾਲ ਇਸ ਨੂੰ ਜਾਣਿਆ ਜਾਣ ਲੱਗਦਾ ਹੈ।
ਕਿਸੇ ਪੁਰਾਣੇ ਕਰਮਾਂ ਦੇ, ਪਿਛਲੇ ਕਰਮਾਂ ਦੇ ਕਰਕੇ ਇਸ ਨੂੰ ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਵੀ ਪ੍ਰੇਮ ਹੈ। ਜਾਪ ਵੀ ਕਰਦਾ ਹੈ ਉਸ ਪਰਮੇਸ਼ਰ ਦਾ, ਉਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਂਦਾ ਹੈ ਸੁਬਹ ਸਵੇਰੇ। ਜਿਸ ਤਰ੍ਹਾਂ ਦੁਕਾਨਦਾਰ ਜਾ ਕੇ ਆਪਣੇ ਤੱਕੜੀ ਵੱਟੇ ਸੰਦਾਂ ਸਮਾਨਾਂ ਨੂੰ ਅਗਰਬੱਤੀ ਦਿੰਦੇ ਨੇ, ਪੂਜਾ ਕਰਦੇ ਨੇ, ਉਸੇ ਤਰ੍ਹਾਂ ਇਹ ਸਧਨਾ ਵੀ ਆਪਣੀ ਦੁਕਾਨ 'ਤੇ ਜਾ ਕੇ ਆਪਣੇ ਤੋਲਣ ਵਾਲੇ ਵੱਟਿਆਂ ਨੂੰ ਅਗਰਬੱਤੀ ਕਰਦਾ ਹੈ, ਤੱਕੜੀਆਂ ਨੂੰ, ਆਪਣੀ ਦੁਕਾਨ ਦੇ ਸਮਾਨ ਨੂੰ ਜਾ ਕੇ ਪੂਜਾ ਕਰਦਾ ਹੈ, ਸਮਾਨ ਦੀ ਸ਼ੁੱਧ ਕਰਕੇ
ਸ਼ੁੱਧ ਕਰਕੇ
ਫਿਰ ਆਪਣੇ ਕਾਰੋਬਾਰ ਦੇ ਵਿੱਚ ਲੱਗ ਜਾਂਦਾ ਹੈ।
ਫਿਰ ਆਪਣੇ ਕਾਰੋਬਾਰ ਦੇ ਵਿੱਚ ਲੱਗ ਜਾਂਦਾ ਹੈ।
ਕੀ ਹੋਇਆ, ਇੱਕ ਦਿਨ ਸਧਨਾ ਬੱਕਰਾ ਕੱਟਿਆ ਹੈ ਤੇ ਮਾਲ
ਕੀ ਹੋਇਆ, ਇੱਕ ਦਿਨ ਸਧਨਾ ਬੱਕਰਾ ਕੱਟਿਆ ਹੈ ਤੇ ਮਾਲ
ਟੋਕਰੀ ਵਿੱਚ ਪਾ ਲੈਂਦਾ ਹੈ ਤੋਲ ਕੇ ਮਾਸ, ਤੇ ਕਿਸੇ ਨੂੰ, ਗਾਹਕ ਨੂੰ ਉਸਦੇ ਘਰ ਦੇਣ ਜਾਈ ਜਾ ਰਿਹਾ ਹੈ।
ਟੋਕਰੀ ਵਿੱਚ ਪਾ ਲੈਂਦਾ ਹੈ ਤੋਲ ਕੇ ਮਾਸ, ਤੇ ਕਿਸੇ ਨੂੰ, ਗਾਹਕ ਨੂੰ ਉਸਦੇ ਘਰ ਦੇਣ ਜਾਈ ਜਾ ਰਿਹਾ ਹੈ।
ਮਾਸ ਟੋਕਰੀ ਦੇ ਵਿੱਚ ਪਾ ਕੇ ਸਿਰ ਦੇ ਉੱਤੇ ਰੱਖਿਆ ਹੈ ਤੇ ਰਸਤੇ ਦੇ ਵਿੱਚ ਸਾਧੂ ਮੰਡਲੀ ਮਿਲਦੀ ਹੈ ਜੋ ਉਸ ਪਰਮੇਸ਼ਰ ਦੇ ਗੁਣ ਗਾਉਂਦੀ ਜਾ ਰਹੀ ਹੈ।
ਮਾਸ ਟੋਕਰੀ ਵਿੱਚ ਪਾ ਕੇ ਹੈ ਤੇ ਰਸਤੇ ਵਿੱਚ ਸਾਧੂ ਮੰਡਲੀ ਮਿਲਦੀ ਹੈ,
ਇਹ ਗੁਣ ਗਾਉਂਦੇ, ਇਹ ਗੀਤ ਪ੍ਰਭੂ ਦੇ ਇਸ ਸਧਨੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ।
ਗੀਤ ਦੇ ਇਸ ਸਧਨੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ।
ਬੜਾ ਰਸ ਆਉਂਦਾ ਹੈ ਤੇ ਹੌਲੀ ਹੌਲੀ ਗਾਉਂਦਾ, ਉਸ ਪਰਮੇਸ਼ਰ ਦੇ ਗੀਤ ਗਾਉਂਦਾ, ਸਿਰ ਦੇ ਉੱਤੇ ਮਾਸ ਵਾਲੀ ਟੋਕਰੀ ਹੈ, ਪਹੁੰਚ ਜਾਂਦਾ ਹੈ ਗਾਹਕ ਦੇ ਘਰ ਤੇ ਉਹ ਮਾਸ ਦੇ ਕੇ ਵਾਪਸ ਆਉਂਦਾ ਹੈ ਤੇ ਨਾਲ ਨਾਲ ਗਾਈ ਜਾ ਰਿਹਾ ਹੈ, ਮੈਂ ਨਾਹੀ ਕਛ ਹੋਂ ਨਹੀਂ ਕਿਛ ਆਏ ਨ ਮੋਰਾ, ਅਵਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ।
ਬੜਾ ਰਸ ਆਉਂਦਾ ਹੈ ਤੇ ਹੌਲੀ ਹੌਲੀ ਗਾਉਂਦਾ, ਪਰਮੇਸ਼ਰ ਦੇ ਗੀਤ ਗਾਉਂਦਾ, ਸਿਰ ਦੇ ਉੱਤੇ ਮਾਸ ਵਾਲੀ ਟੋਕਰੀ ਹੈ, ਪਹੁੰਚ ਜਾਂਦਾ ਹੈ ਘਰ ਤੇ ਉਹ ਮਾਸ ਦੇ ਕੇ ਨਾਲ ਗਾਈ ਜਾ ਰਿਹਾ ਹੈ।
ਉਸ ਪਰਮੇਸ਼ਰ ਨੂੰ ਯਾਦ ਰੱਖਦਾ ਹੈ ਮਨ ਦੇ ਵਿੱਚ। ਕੀ ਹੋਇਆ, ਇੱਕ ਦਿਨ ਦੁਕਾਨ ਤੇ ਸਾਰਾ ਮਾਸ ਵਿਕ ਜਾਂਦਾ ਹੈ ਤੇ ਸ਼ਾਮਾਂ ਪੈ ਜਾਂਦੀਆਂ ਨੇ। ਸ਼ਾਮਾਂ ਪੈ ਜਾਂਦੀਆਂ ਨੇ ਤੇ ਇਸ ਨੇ ਹੋਰ ਮਾਸ ਨਾ ਵੱਢਿਆ ਕਿ ਜੇ ਅੱਜ ਮਾਸ ਵੱਢਦੇ ਹਾਂ ਤੇ ਕੱਲ੍ਹ ਤੱਕ ਖਰਾਬ ਹੋ ਜਾਣਾ ਹੈ, ਕਿਸੇ ਨੇ ਖਰੀਦਣਾ ਨਹੀਂ, ਤੇ ਅੱਜ ਪਹਿਲਾਂ ਹੀ ਦੁਕਾਨ ਬੰਦ ਕਰਕੇ ਘਰ ਚਲਾ ਜਾਂਦਾ ਹੈ। ਕੁਝ ਸਮੇਂ ਬਾਅਦ ਦੁਆਰ ਤੇ ਦਸਤਕ ਹੁੰਦੀ ਹੈ, ਸਦਨਿਆ ਭਾਈ ਅੱਜ ਦੁਕਾਨ ਬੰਦ ਕਰਕੇ ਘਰ ਆ ਗਿਆ ਹੈ, ਸਾਨੂੰ ਮਾਸ ਚਾਹੀਦਾ ਹੈ, ਸਾਡੇ ਘਰ ਪ੍ਰਾਹੁਣੇ ਆਏ ਹੋਏ ਨੇ ਤੇ ਉਹਨਾਂ ਨੂੰ ਭਾਈ ਬੱਕਰੇ ਦਾ ਮਾਸ ਬਣਾ ਕੇ ਖਵਾਉਣਾ ਹੈ, ਤੇ ਤੂੰ ਭਾਈ ਦੁਕਾਨ ਬੰਦ ਕਰਕੇ ਘਰ ਬੈਠਾ ਹੈ।
ਆਖਣ ਲੱਗਿਆ, ਭਾਈ ਅੱਜ ਮਾਸ ਜਿਤਨਾ ਬੱਕਰਾ ਵੱਢਿਆ ਸੀ ਉਹ ਸਾਰਾ ਵਿਕ ਗਿਆ, ਤੇ ਜੇ ਇਸ ਵੇਲੇ ਬੱਕਰਾ ਵੱਢਾਂਗੇ ਤਾਂ ਕੱਲ੍ਹ ਤੱਕ ਭਾਈ ਮਾਸ ਕਿਸੇ ਨੇ ਲੈਣਾ ਨਹੀਂ, ਖਰਾਬ ਹੋ ਜਾਵੇਗਾ।
ਆਖਣ ਲੱਗਿਆ, ਭਾਈ ਅੱਜ ਮਾਸ ਜਿਤਨਾ ਬੱਕਰਾ ਵੱਢਿਆ ਸੀ ਉਹ ਸਾਰਾ ਵਿਕ ਗਿਆ, ਤੇ ਜੇ ਇਸ ਵੇਲੇ ਬੱਕਰਾ ਵੱਢਾਂਗੇ ਤਾਂ ਕੱਲ੍ਹ ਤੱਕ ਭਾਈ ਨਹੀਂ, ਖਰਾਬ ਹੋ ਜਾਵੇਗਾ।
ਇਸੇ ਵਾਸਤੇ ਮੈਂ ਦੁਕਾਨ ਬੰਦ ਕਰਕੇ ਘਰ ਆ ਗਿਆ।
ਇਸੇ ਵਾਸਤੇ ਮੈਂ ਦੁਕਾਨ ਬੰਦ ਕਰਕੇ ਘਰ ਆ ਗਿਆ।
ਨਹੀਂ ਭਾਈ, ਸਾਨੂੰ ਤਾਂ ਮਾਸ ਚਾਹੀਦਾ ਹੈ, ਚੱਲ ਦੁਕਾਨ ਤੇ।
ਨਹੀਂ ਭਾਈ, ਸਾਨੂੰ ਤਾਂ ਮਾਸ ਚਾਹੀਦਾ ਹੈ, ਚੱਲ ਦੁਕਾਨ ਤੇ।
ਇਹ ਗਾਹਕ ਸਧਨੇ ਦੇ ਜਾਣਨ ਵਾਲੇ ਸਨ, ਪ੍ਰੇਮਾ ਭਗਤੀ ਵਾਲੇ ਸਨ, ਬੜੇ ਪ੍ਰੇਮ ਦੇ ਨਾਲ ਉੱਠਦੇ ਬੈਠਦੇ ਸਨ ਸਧਨੇ ਦੇ ਕੋਲ।
ਇਹ ਗਾਹਕ ਸਧਨੇ ਦੇ ਜਾਣਨ ਵਾਲੇ ਸਨ, ਪ੍ਰੇਮ ਵਾਲੇ ਸਨ, ਬੜੇ ਪ੍ਰੇਮ ਦੇ ਨਾਲ ਉੱਠਦੇ ਬੈਠਦੇ ਸਨ ਸਧਨੇ ਦੇ ਕੋਲ।
ਸਧਨੇ ਨੇ ਜਵਾਬ ਦੇਣਾ ਠੀਕ ਨਾ ਸਮਝਿਆ ਤੇ ਚਲੋ ਚੱਲਦੇ ਹਾਂ ਕਹਿ ਕੇ ਦੁਕਾਨ ਤੇ ਚਲਿਆ ਜਾਂਦਾ ਹੈ।
ਸਧਨੇ ਨੇ ਜਵਾਬ ਦੇਣਾ ਠੀਕ ਨਾ ਸਮਝਿਆ ਤੇ ਚਲੋ ਚੱਲਦੇ ਹਾਂ ਕਹਿ ਕੇ ਚਲਿਆ ਜਾਂਦਾ ਹੈ।
ਜਾ ਕੇ ਇੱਕ ਬੱਕਰਾ ਪਕੜ ਲੈਂਦਾ ਹੈ ਵਿੱਚੋਂ, ਤੇ ਇਸ ਨੇ ਸੋਚਿਆ ਜੇ ਸਾਰਾ ਬੱਕਰਾ ਵੱਢ ਲਿਆ ਤਾਂ ਇਹਨੇ ਭਾਈ ਮਾਸ ਨੇ ਖਰਾਬ ਹੋ ਜਾਣਾ ਹੈ, ਦੂਸਰੇ ਦਿਨ ਤੱਕ ਇਹ ਮਾਸ ਖਰਾਬ ਹੋ ਜਾਵੇਗਾ, ਕਿਸੇ ਕੰਮ ਦਾ ਨਹੀਂ ਰਹਿਣਾ, ਕਿਸੇ ਨੇ ਖਰੀਦਣਾ ਨਹੀਂ।
ਜਾ ਕੇ ਇੱਕ ਬੱਕਰਾ ਪਕੜ ਲੈਂਦਾ ਹੈ ਵਿੱਚੋਂ, ਤੇ ਇਸ ਨੇ ਸੋਚਿਆ ਜੇ ਸਾਰਾ ਬੱਕਰਾ ਵੱਢ ਲਿਆ ਤਾਂ ਇਹਨੇ ਭਾਈ ਮਾਸ ਨੇ ਖਰਾਬ ਹੋ ਜਾਣਾ ਹੈ, ਦੂਸਰੇ ਦਿਨ ਤੱਕ ਇਹ ਮਾਸ ਖਰਾਬ ਹੋ ਜਾਵੇਗਾ, ਕਿਸੇ ਕੰਮ ਦਾ ਨਹੀਂ ਰਹਿਣਾ, ਕਿਸੇ ਨੇ ਖਰੀਦਣਾ ਨਹੀਂ।
ਇਹ ਸੋਚ ਕੇ ਉਸਨੇ ਆਖਿਆ, ਭਾਈ ਇਸ ਤਰ੍ਹਾਂ ਕਰੋ, ਜਿਤਨਾ ਕੁ ਤੁਹਾਨੂੰ ਮਾਸ ਚਾਹੀਦਾ ਹੈ ਉਤਨਾ ਮੈਂ ਵੱਢ ਕੇ ਇਸ ਬੱਕਰੇ ਦਾ ਮਾਸ ਤੁਹਾਨੂੰ ਦੇ ਦਿੰਦਾ ਹਾਂ, ਤੇ ਬਾਕੀ ਦਾ ਬੱਕਰਾ ਮੈਂ ਕੱਲ੍ਹ ਨੂੰ ਵੱਢ ਦੇਵਾਂਗਾ।
ਇਹ ਸੋਚ ਕੇ ਉਸਨੇ ਆਖਿਆ, ਭਾਈ ਇਸ ਤਰ੍ਹਾਂ ਕਰੋ, ਜਿਤਨਾ ਕੁ ਤੁਹਾਨੂੰ ਮਾਸ ਚਾਹੀਦਾ ਹੈ ਉਤਨਾ ਮੈਂ ਵੱਢ ਕੇ ਇਸ ਬੱਕਰੇ ਦਾ ਮਾਸ ਤੁਹਾਨੂੰ ਦੇ ਦਿੰਦਾ ਹਾਂ, ਤੇ ਬਾਕੀ ਦਾ ਬੱਕਰਾ ਮੈਂ ਕੱਲ੍ਹ ਨੂੰ।
ਸਧਨੇ ਕਸਾਈ ਨੇ ਕੀ ਕੀਤਾ, ਇੱਕ ਬੱਕਰਾ ਫੜ ਲਿਆ ਤੇ ਉਸ ਦੀ ਲੱਤ
ਸਧਨੇ ਕਸਾਈ ਨੇ ਕੀ ਕੀਤਾ, ਬੱਕਰਾ ਫੜ ਲਿਆ ਤੇ ਉਸ ਦੀ ਲੱਤ
ਵੱਢਣ ਬਾਰੇ ਸੋਚਦਾ ਹੈ ਕਿ ਇਸ ਦੇ ਪੱਟ ਦਾ ਮਾਸ ਜਿਤਨਾ ਕੁ ਤੁਹਾਨੂੰ ਚਾਹੀਦਾ ਹੈ ਹੋ ਜਾਵੇਗਾ, ਤੇ ਬਾਕੀ ਮੈਂ ਕੱਲ੍ਹ ਨੂੰ ਵੱਢ ਦੇਵਾਂਗਾ।
ਵੱਢਣ ਬਾਰੇ ਸੋਚਦਾ ਹੈ ਕਿ ਪੱਟ ਦਾ ਮਾਸ ਜਿਤਨਾ ਕੁ ਤੁਹਾਨੂੰ ਚਾਹੀਦਾ ਹੈ ਹੋ ਜਾਵੇਗਾ, ਤੇ ਬਾਕੀ ਮੈਂ ਕੱਲ੍ਹ ਨੂੰ ਵੱਢ ਦੇਵਾਂਗਾ।
ਜਦ ਬੱਕਰਾ ਫੜਿਆ ਤੇ ਲਿਆਉਣ ਲੱਗਦਾ ਹੈ ਆਪਣੇ ਜਿੱਥੇ ਵੱਢਣ ਵਾਲੀ ਜਗ੍ਹਾ ਹੈ, ਤੇ ਉਹ ਬੱਕਰਾ ਪਹਿਲਾਂ ਤਾਂ ਕਸਾਈ ਦੇ ਵੱਲ ਵੇਖ ਵੇਖ ਕੇ ਪਰਲ ਪਰਲ ਹੰਝੂ ਵਗਾਉਣ ਲੱਗਦਾ ਹੈ, ਰੋਣ ਲੱਗਦਾ ਹੈ।
ਜਦ ਬੱਕਰਾ ਫੜਿਆ ਤੇ ਲਿਆਉਣ ਲੱਗਦਾ ਹੈ ਆਪਣੇ ਵੱਢਣ ਵਾਲੀ ਜਗ੍ਹਾ ਹੈ, ਤੇ ਉਹ ਬੱਕਰਾ ਪਹਿਲਾਂ ਤਾਂ ਕਸਾਈ ਦੇ ਵੱਲ ਵੇਖ ਵੇਖ ਕੇ ਪਰਲ ਪਰਲ ਹੰਝੂ ਰੋਣ ਲੱਗਦਾ ਹੈ।
ਇਹ ਕਸਾਈ ਸਧਨਾ ਵੇਖੀ ਜਾ ਰਿਹਾ ਹੈ ਬੱਕਰੇ ਦੇ ਵੱਲ, ਤੇ ਫਿਰ ਉਹ ਬੱਕਰਾ ਬੜਾ ਖੁਸ਼ ਹੋਇਆ, ਟਪੂਸੀਆਂ ਮਾਰ ਮਾਰ ਕੇ ਨੱਚ ਰਿਹਾ ਹੈ, ਖੁਸ਼ ਹੋ ਰਿਹਾ ਹੈ।
ਇਹ ਕਸਾਈ ਸਧਨਾ ਵੇਖੀ ਜਾ ਰਿਹਾ ਹੈ ਬੱਕਰੇ ਦੇ ਵੱਲ, ਫਿਰ ਉਹ ਬੱਕਰਾ ਬੜਾ ਖੁਸ਼ ਹੋਇਆ, ਟਪੂਸੀਆਂ ਮਾਰ ਮਾਰ ਕੇ ਨੱਚ ਰਿਹਾ ਹੈ, ਖੁਸ਼ ਹੋ ਰਿਹਾ ਹੈ।
ਤੇ ਸਧਨਾ ਉਸ ਬੱਕਰੇ ਨੂੰ ਪੁੱਛਦਾ ਹੈ,
ਤੇ ਸਧਨਾ ਬੱਕਰੇ ਨੂੰ ਪੁੱਛਦਾ ਹੈ,
ਇਹ ਪਹਿਲਾਂ ਤੂੰ ਰੋਇਆ ਤੇ ਫਿਰ ਹੁਣ ਖੁਸ਼ ਹੋਈ ਜਾ ਰਿਹਾ ਹੈ, ਕੀ ਕਾਰਨ ਹੈ?
ਇਹ ਪਹਿਲਾਂ ਤੂੰ ਰੋਇਆ ਤੇ ਫਿਰ ਹੁਣ ਖੁਸ਼ ਹੋਈ ਜਾ ਰਿਹਾ ਹੈ, ਕੀ ਕਾਰਨ ਹੈ?
ਉਹ ਬੱਕਰਾ ਬੋਲ ਕੇ ਦੱਸਦਾ ਹੈ ਸਧਨੇ ਨੂੰ ਕਿ ਸਧਨਿਆ, ਕਿਤਨੀ ਵਾਰੀ
ਉਹ ਬੱਕਰਾ ਬੋਲ ਕੇ ਦੱਸਦਾ ਹੈ ਸਧਨੇ ਨੂੰ, ਸਧਨਿਆ, ਕਿਤਨੀ ਵਾਰੀ
ਮੈਂ ਬੱਕਰਾ ਬਣਿਆ ਤੇ ਤੂੰ ਕਸਾਈ ਬਣਦਾ ਹੈ, ਤੇ ਕਿਤਨੀ ਵਾਰੀ ਤੂੰ ਬੱਕਰਾ ਬਣਿਆ, ਮੈਂ ਕਸਾਈ ਬਣ ਕੇ ਤੈਨੂੰ ਵੱਢਿਆ ਹੈ।
ਮੈਂ ਬੱਕਰਾ ਬਣਿਆ ਤੇ ਤੂੰ ਕਸਾਈ ਬਣਦਾ ਹੈ, ਤੇ ਕਿਤਨੀ ਵਾਰੀ ਤੂੰ ਬੱਕਰਾ ਬਣਿਆ, ਮੈਂ ਕਸਾਈ ਬਣ ਕੇ ਤੈਨੂੰ ਵੱਢਿਆ ਹੈ।
ਕਿਤਨੀ ਵਾਰੀ ਇਹ ਸਿਲਸਿਲਾ ਚੱਲਦਾ ਜਾ ਰਿਹਾ ਹੈ।
ਕਿਤਨੀ ਵਾਰੀ ਇਹ ਸਿਲਸਿਲਾ ਚੱਲਦਾ ਜਾ ਰਿਹਾ ਹੈ।
ਕਦੇ ਤੂੰ ਬੱਕਰਾ ਬਣ ਜਾਂਦਾ ਹੈ, ਮੈਂ ਕਸਾਈ ਬਣ ਕੇ ਤੈਨੂੰ ਵੱਢਦਾ ਹਾਂ, ਤੇ ਕਦੇ ਮੈਂ ਬੱਕਰਾ ਬਣ ਜਾਂਦਾ ਹਾਂ, ਤੂੰ ਕਸਾਈ ਬਣ ਕੇ ਮੈਨੂੰ ਵੱਢਦਾ ਹੈ।
ਕਦੇ ਤੂੰ ਬੱਕਰਾ ਬਣ ਜਾਂਦਾ ਹੈ, ਮੈਂ ਕਸਾਈ ਬਣ ਕੇ ਤੈਨੂੰ ਵੱਢਦਾ ਹਾਂ, ਤੇ ਕਦੇ ਮੈਂ ਬੱਕਰਾ ਬਣ ਜਾਂਦਾ ਹਾਂ, ਤੂੰ ਕਸਾਈ ਬਣ ਕੇ ਮੈਨੂੰ ਵੱਢਦਾ ਹੈ।
ਤੇ ਅੱਜ ਆ ਤੂੰ ਨਵੀਂ ਭਾਜੀ ਪਾਉਣ ਲੱਗਿਆ ਹੈ, ਆ ਮੇਰੀ ਇੱਕ ਲੱਤ ਵੱਢਣ ਲੱਗਿਆ ਹੈ, ਤੇ ਬਾਕੀ ਮੈਨੂੰ ਨਹੀਂ ਵੱਢਣਾ ਤੂੰ ਅੱਜ, ਸਾਰੀ ਰਾਤ ਮੈਂ ਤੜਫਦਾ ਰਵਾਂਗਾ ਦਰਦ ਦੇ ਨਾਲ।
ਅੱਜ ਆ ਤੂੰ ਨਵੀਂ ਭਾਜੀ ਪਾਉਣ ਲੱਗਿਆ ਹੈ, ਆ ਮੇਰੀ ਇੱਕ ਲੱਤ ਵੱਢਣ ਲੱਗਿਆ ਹੈ, ਤੇ ਬਾਕੀ ਮੈਨੂੰ ਨਹੀਂ ਵੱਢਣਾ ਤੂੰ ਅੱਜ, ਸਾਰੀ ਰਾਤ ਮੈਂ ਤੜਫਦਾ ਰਵਾਂਗਾ ਨਾਲ।
ਇਹ ਨਵੀਂ ਭਾਜੀ ਤੂੰ ਪਾਉਣ ਲੱਗਿਆ ਹੈ, ਇਸ ਵਾਸਤੇ ਪਹਿਲਾਂ ਮੈਂ ਰੋਇਆ ਕਿ ਆਪਣਾ ਹਿਸਾਬ ਕਿਤਾਬ ਕੰਪਲੀਟ ਨਹੀਂ ਹੋਣਾ, ਫਿਰ ਹੱਸਿਆ।
ਇਹ ਨਵੀਂ ਭਾਜੀ ਵਾਸਤੇ ਪਹਿਲਾਂ ਮੈਂ ਰੋਇਆ ਕਿ ਆਪਣਾ ਹਿਸਾਬ ਕਿਤਾਬ ਕੰਪਲੀਟ ਨਹੀਂ ਹੋਣਾ, ਫਿਰ ਹੱਸਿਆ।
ਕਿ ਕੋਈ ਗੱਲ ਨਹੀਂ, ਮੇਰੀ ਵਾਰੀ ਵੀ ਆ ਹੀ ਜਾਣੀ ਹੈ,
ਕਿ ਕੋਈ ਗੱਲ ਨਹੀਂ, ਮੇਰੀ ਵਾਰੀ ਆ ਹੀ ਜਾਣੀ ਹੈ,
ਕੋਈ ਗੱਲ ਨਹੀਂ, ਮੈਂ ਵੀ ਹਿਸਾਬ ਕਿਤਾਬ ਤੇਰੇ ਨਾਲ ਇਹ ਪੂਰਨ ਕਰ ਹੀ ਲੈਣਾ ਹੈ।
ਕੋਈ ਗੱਲ ਨਹੀਂ, ਮੈਂ ਵੀ ਹਿਸਾਬ ਕਿਤਾਬ ਤੇਰੇ ਨਾਲ ਹੀ ਪੂਰਨ ਕਰ ਹੀ ਲੈਣਾ ਹੈ।
ਅੱਜ ਤੂੰ ਮੈਨੂੰ ਇਸ ਤਰ੍ਹਾਂ ਵੱਢ ਕੇ ਰੱਖੇਗਾ ਤੇ ਜਦੋਂ ਮੇਰਾ ਮੌਕਾ ਆਇਆ ਫਿਰ ਤੂੰ ਆਪਣੇ ਆਪ ਹੀ ਹਿਸਾਬ ਲਾ ਲੈ ਕੀ ਬਣਨਾ ਹੈ।
ਇਸ ਤਰ੍ਹਾਂ ਵੱਢ ਕੇ ਰੱਖੇਗਾ ਤੇ ਮੇਰਾ ਮੌਕਾ ਆਇਆ ਫਿਰ ਤੂੰ ਹਿਸਾਬ ਲਾ ਲੈ ਕੀ ਬਣਨਾ।
ਸਧਨੇ ਕਸਾਈ ਨੇ ਉੱਥੇ ਹੀ ਆਪਣੀਆਂ ਛੁਰੀਆਂ ਸਿੱਟ ਦਿੱਤੀਆਂ।
ਸਧਨੇ ਕਸਾਈ ਨੇ ਉੱਥੇ ਹੀ ਸਿੱਟ ਦਿੱਤੀਆਂ।
ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿਣ ਲੱਗਿਆ, ਭਾਈ ਅੱਜ ਤੋਂ ਮੈਂ ਇਹ ਕਸਾਈ ਪੁਣੇ ਦਾ ਕੰਮ ਛੱਡਿਆ,
ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿਣ ਲੱਗਿਆ, ਭਾਈ ਅੱਜ ਤੋਂ ਮੈਂ ਇਹ ਕਸਾਈ ਪੁਣੇ ਦਾ ਕੰਮ ਛੱਡਿਆ,
ਮੈਂ ਹੁਣ ਕਸਾਈ ਦਾ ਕੰਮ ਨਹੀਂ ਕਰਨਾ, ਮੈਂ ਉਸ ਪਰਮੇਸ਼ਰ ਦੀ ਭਗਤੀ ਦੇ ਵਿੱਚ ਲੱਗ ਜਾਣਾ ਹੈ ਜਿਸ ਨੇ ਮੈਨੂੰ ਗਿਆਨ ਦੇ ਦਿੱਤਾ ਕਿ ਮੇਰੇ ਕਰਮਾਂ ਦਾ ਹਿਸਾਬ ਹੋ ਜਾਣਾ ਹੈ।
ਮੈਂ ਹੁਣ ਕਸਾਈ ਦਾ ਕੰਮ ਨਹੀਂ ਕਰਨਾ, ਮੈਂ ਉਸ ਪਰਮੇਸ਼ਰ ਦੀ ਭਗਤੀ ਦੇ ਵਿੱਚ ਲੱਗ ਜਾਣਾ ਜਿਸ ਨੇ ਮੈਨੂੰ ਗਿਆਨ ਦੇ ਦਿੱਤਾ ਕਿ ਮੇਰੇ ਕਰਮਾਂ ਦਾ ਹਿਸਾਬ ਹੋ ਜਾਣਾ ਹੈ।
ਆਪਾਂ ਜੋ ਵੀ ਹਾਂ ਆਪਣੇ ਆਪਣੇ ਕਰਮਾਂ ਦਾ ਹਿਸਾਬ ਕਰਦੇ ਫਿਰ ਰਹੇ ਹਾਂ ਭਾਈ।
ਆਪਾਂ ਜੋ ਵੀ ਹਾਂ ਆਪਣੇ ਆਪਣੇ ਕਰਮਾਂ ਦਾ ਹਿਸਾਬ ਕਰਦੇ ਫਿਰ ਰਹੇ ਹਾਂ ਭਾਈ।
ਕਿਸੇ ਦਾ ਦੇਣਾ ਲੈਣਾ ਹੈ ਉਹ ਸਭ ਆਪਾਂ ਇੱਥੇ ਨਿਬੇੜਨ ਆਏ ਹਾਂ ਭਾਈ।
ਕਿਸੇ ਦਾ ਲੈਣਾ ਹੈ ਉਹ ਸਭ ਆਪਾਂ ਇੱਥੇ ਨਿਬੇੜਨ ਆਏ ਹਾਂ ਭਾਈ।
ਜੋ ਪਿਛਲੇ ਜਨਮਾਂ ਦਾ ਹਿਸਾਬ ਹੈ ਆਪਣਾ, ਉਹ ਕਰਦੇ ਜਾ ਰਹੇ ਹਾਂ।
ਪਿਛਲੇ ਜਨਮਾਂ ਦਾ ਹਿਸਾਬ ਹੈ ਆਪਣਾ, ਉਹ ਕਰਦੇ ਜਾ ਰਹੇ ਹਾਂ।
ਇਸੇ ਤਰ੍ਹਾਂ ਸਧਨੇ ਨੂੰ ਜਦ ਗਿਆਨ ਹੋ ਜਾਂਦਾ ਹੈ ਤੇ ਸਤਿਗੁਰੂ ਮਹਾਰਾਜ ਦੇ ਚਰਨੀ ਲੱਗ ਜਾਂਦਾ ਹੈ ਸਧਨਾ।
ਇਸੇ ਤਰ੍ਹਾਂ ਸਧਨੇ ਨੂੰ ਜਦ ਗਿਆਨ ਹੋ ਜਾਂਦਾ ਹੈ ਤੇ ਸਤਿਗੁਰੂ ਮਹਾਰਾਜ ਦੇ ਚਰਨੀ ਲੱਗ ਜਾਂਦਾ ਹੈ ਸਧਨਾ।
ਅੱਜ ਸ਼੍ਰੋਮਣੀ ਭਗਤ ਹੈ ਸਧਨਾ।
ਅੱਜ ਸ਼੍ਰੋਮਣੀ ਭਗਤ ਹੈ ਸਧਨਾ।
ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਧਨੇ ਦੀ ਬਾਣੀ ਦਰਜ ਹੈ ਭਗਤ ਸਧਨਾ ਜੀ ਦੀ।
ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਧਨੇ ਦੀ ਬਾਣੀ ਦਰਜ ਹੈ ਸਧਨਾ ਜੀ।
ਸਤਕਾਰਕ ਬਣ ਗਿਆ ਹੈ ਇੱਕ ਕਸਾਈ ਉਸ ਪ੍ਰਭੂ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਕੇ।
ਸਤਿਕਾਰਕ ਬਣ ਗਿਆ ਹੈ ਕਸਾਈ ਉਸ ਪ੍ਰਭੂ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਕੇ।
ਆਪਾਂ ਵੀ ਭਾਈ ਆਪਣੇ ਮਾੜੇ ਕੀਤੇ ਕਰਮਾਂ ਨੂੰ ਨਾ ਚਿਤਾਰੀਏ ਭਾਈ।
ਆਪਾਂ ਵੀ ਭਾਈ ਆਪਣੇ ਮਾੜੇ ਕੀਤੇ ਕਰਮਾਂ ਨੂੰ ਨਾ ਚਿਤਾਰੀਏ ਭਾਈ, ਜੋ ਮਾੜੇ ਕੀਤੇ ਕਰਮ ਨੇ ਉਹਨਾਂ ਨੂੰ ਛੱਡ ਕੇ ਉਸ ਪਰਮੇਸ਼ਰ ਦੇ ਗੁਣ ਗਾਇਆ ਕਰੀਏ, ਉਸ ਦੇ ਚਰਨਾਂ ਦੇ ਨਾਲ ਜੁੜ ਜਾਈਏ।
ਜੋ ਮਾੜੇ ਕੀਤੇ ਕਰਮ ਨੇ ਉਹਨਾਂ ਨੂੰ ਛੱਡ ਕੇ ਉਸ ਪਰਮੇਸ਼ਰ ਦੇ ਗੁਣ ਗਾਇਆ ਕਰੀਏ, ਉਸ ਦੇ ਚਰਨਾਂ ਦੇ ਨਾਲ ਜੁੜ ਜਾਈਏ। ਸਤਿਗੁਰੂ ਮਹਾਰਾਜ ਆਪਣੇ ਕੀਤੇ ਹੋਏ ਕਰਮਾਂ ਨੂੰ ਬਖਸ਼ ਲੈਣ।
ਸਤਿਗੁਰੂ ਮਹਾਰਾਜ ਆਪਣੇ ਕਰਮਾਂ ਨੂੰ ਬਖਸ਼ ਲੈਣ।
ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਜਦ ਆਪਾਂ ਕਈ ਵਾਰ ਕਿਸੇ ਕਰਮਾਂ ਤੋਂ ਤੌਬਾ ਕਰ ਲੈਂਦੇ ਹਾਂ।
ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਜਦ ਆਪਾਂ ਕਈ ਵਾਰ ਕਿਸੇ ਕਰਮਾਂ ਤੋਂ ਤੌਬਾ ਕਰ ਲੈਂਦੇ ਹਾਂ।
ਇਸ ਤਰ੍ਹਾਂ ਕਹਿ ਲਓ ਕੋਈ ਸ਼ਰਾਬੀ ਕੁਆਬੀ ਬੰਦਾ ਹੈ, ਸਿਰੇ ਦਾ ਵਹਿਬਤੀ ਬੰਦਾ, ਜਦ ਆਪਣੀਆਂ ਵਹਿਬਤਾਂ ਤਿਆਗ ਕੇ ਉਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੁੜਨ ਦੀ ਕੋਸ਼ਿਸ਼ ਕਰਦਾ ਹੈ ਤਾਂ ਲੋਕ, ਜਾਣਨ ਵਾਲੇ ਲੋਕ ਸੁਭੈਕ ਹੀ ਕਹਿ ਦਿੰਦੇ ਨੇ, 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ।
ਇਸ ਤਰ੍ਹਾਂ ਕਹਿ ਲਓ ਕੋਈ ਸ਼ਰਾਬੀ ਬੰਦਾ ਹੈ, ਸਿਰੇ ਦਾ ਵਹਿਬਤੀ ਬੰਦਾ, ਜਦ ਆਪਣੀਆਂ ਵਹਿਬਤਾਂ ਤਿਆਗ ਕੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੁੜਨ ਦੀ ਕਰਦਾ ਹੈ ਤਾਂ ਲੋਕ, ਜਾਣਨ ਵਾਲੇ ਲੋਕ ਸੁਭੈ ਕਹਿ ਦਿੰਦੇ ਨੇ, 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ।
ਤਾਨੇ ਮਾਰਦੇ ਨੇ ਕਿ ਇਸ ਨੇ ਪਹਿਲਾਂ ਕੀ ਕੁਝ ਕੀਤਾ ਤੇ ਹੁਣ ਕੀ ਬਣਿਆ ਫਿਰ ਰਿਹਾ ਹੈ।
ਤਾਨੇ ਮਾਰਦੇ ਨੇ ਕਿ ਇਸ ਨੇ ਪਹਿਲਾਂ ਕੀ ਕੁਝ ਕੀਤਾ ਤੇ ਹੁਣ ਕੀ ਬਣਿਆ ਫਿਰ ਰਿਹਾ ਹੈ।
ਇੱਕ ਦਰਿਆ ਦੀ ਗਾਥਾ ਆਉਂਦੀ ਹੈ ਕਿ ਇੱਕ ਦਰਿਆ ਦੇ ਉੱਤੇ ਕੋਈ ਮਾਈ ਆਉਂਦੀ ਹੈ ਤਾਂ ਲਿਖ ਦਿੰਦੀ ਹੈ, ਦਰਿਆ ਦੇ ਕੰਢੇ ਤੇ ਖਲੋ ਕੇ ਵੇਖੀ ਜਾ ਰਹੀ ਹੈ ਤੇ ਰੇਤਾ ਦੇ ਉੱਤੇ ਲਿਖ ਦਿੰਦੀ ਹੈ ਕਿ ਇਹ ਦਰਿਆ ਕਾਤਲ ਹੈ।
ਇੱਕ ਦਰਿਆ ਦੀ ਗਾਥਾ ਆਉਂਦੀ ਹੈ ਕਿ ਇੱਕ ਦਰਿਆ ਦੇ ਉੱਤੇ ਕੋਈ ਮਾਈ ਆਉਂਦੀ ਹੈ ਤਾਂ ਲਿਖ ਦਿੰਦੀ ਹੈ, ਦਰਿਆ ਦੇ ਕੰਢੇ ਤੇ ਖਲੋ ਜਾ ਰਹੀ ਹੈ, ਰੇਤਾ ਦੇ ਉੱਤੇ ਲਿਖ ਦਿੰਦੀ ਹੈ ਕਿ ਇਹ ਦਰਿਆ ਕਾਤਲ ਹੈ।
ਇਸ ਮਾਈ ਦਾ ਪੁੱਤਰ ਦਰਿਆ ਦੇ ਵਿੱਚ ਡੁੱਬ ਕੇ ਮਰਿਆ ਹੋਇਆ ਹੁੰਦਾ ਹੈ ਤੇ ਆਖਦੀ ਹੈ, ਇਹ ਦਰਿਆ ਕਾਤਲ ਹੈ, ਮੇਰਾ ਪੁੱਤਰ ਇਸ ਨੇ ਨਿਗਲ ਲਿਆ, ਮੇਰੇ ਪੁੱਤਰ ਦਾ ਕਤਲ ਕਰ ਦਿੱਤਾ।
ਇਸ ਮਾਈ ਦਾ ਪੁੱਤਰ ਦਰਿਆ ਦੇ ਵਿੱਚ ਮਰਿਆ ਹੋਇਆ ਹੁੰਦਾ ਹੈ ਤੇ ਹੈ, ਇਹ ਦਰਿਆ ਕਾਤਲ ਹੈ, ਮੇਰਾ ਪੁੱਤਰ ਇਸ ਨੇ ਨਿਗਲ ਲਿਆ, ਕਤਲ ਕਰ ਦਿੱਤਾ।
ਕੁਝ ਸਮੇਂ ਬਾਅਦ
ਕੁਝ ਸਮੇਂ ਬਾਅਦ
ਕੋਈ ਉੱਥੇ ਹੋਰ ਪੁਰਸ਼ ਲੰਘਦਾ ਹੈ ਤੇ ਉਸ ਨੂੰ ਸੋਨੇ ਦਾ ਗਹਿਣਾ ਪ੍ਰਾਪਤ ਹੋ ਜਾਂਦਾ ਹੈ ਦਰਿਆ ਦੇ ਉੱਤੋਂ, ਤੇ ਉਹ ਉਸੇ ਲਾਈਨ ਦੇ ਥੱਲੇ ਇੱਕ ਹੋਰ ਲਾਈਨ ਲਿਖ ਜਾਂਦਾ ਹੈ ਕਿ ਇਹ ਦਰਿਆ ਬੜਾ ਦਾਨੀ ਹੈ, ਇਸ ਨੇ ਮੈਨੂੰ ਕਿਤਨਾ ਸੁੰਦਰ ਸੋਨੇ ਦਾ ਗਹਿਣਾ ਦਾਨ ਕੀਤਾ ਹੈ।
ਕੋਈ ਉੱਥੇ ਹੋਰ ਲੰਘਦਾ ਹੈ ਤੇ ਉਸ ਨੂੰ ਸੋਨੇ ਦਾ ਗਹਿਣਾ ਪ੍ਰਾਪਤ ਹੋ ਜਾਂਦਾ ਹੈ ਦਰਿਆ ਦੇ ਉੱਤੋਂ, ਤੇ ਉਹ ਉਸੇ ਲਾਈਨ ਦੇ ਥੱਲੇ ਹੋਰ ਲਾਈਨ ਲਿਖ ਜਾਂਦਾ ਹੈ ਕਿ ਇਹ ਦਰਿਆ ਬੜਾ ਦਾਨੀ ਹੈ, ਇਸ ਨੇ ਮੈਨੂੰ ਕਿਤਨਾ ਕੀਤਾ ਹੈ।
ਕੁਝ ਸਮੇਂ ਬਾਅਦ ਉੱਥੇ ਮਛੁਆਰਾ ਆ ਜਾਂਦਾ ਹੈ, ਮੱਛੀਆਂ ਪਕੜਨ ਵਾਲਾ, ਤੇ ਉਸ ਨੂੰ ਚੰਗੀਆਂ ਮੱਛੀਆਂ ਪ੍ਰਾਪਤ ਹੁੰਦੀਆਂ ਨੇ
ਕੁਝ ਸਮੇਂ ਬਾਅਦ ਉੱਥੇ ਮਛੁਆਰਾ ਆ ਜਾਂਦਾ ਹੈ, ਮੱਛੀਆਂ ਪਕੜਨ ਵਾਲਾ, ਤੇ ਚੰਗੀਆਂ ਮੱਛੀਆਂ ਪ੍ਰਾਪਤ ਹੁੰਦੀਆਂ ਨੇ
ਦਰਿਆ ਦੇ ਵਿੱਚੋਂ, ਤੇ ਉਹ ਉਸੇ ਰੇਤਾ ਦੇ ਉੱਤੇ ਉਸੇ ਲਾਈਨ ਦੇ ਥੱਲੇ ਇੱਕ ਹੋਰ ਲਾਈਨ ਲਿਖ ਜਾਂਦਾ ਹੈ ਕਿ ਇਹ ਦਰਿਆ ਬੜਾ ਕਿਰਪਾਲੂ ਹੈ, ਦਿਆਲੂ ਹੈ, ਇਸ ਨੇ ਮੇਰੀ ਰੋਜੀ ਰੋਟੀ ਦਾ ਪ੍ਰਬੰਧ ਕੀਤਾ ਹੋਇਆ ਹੈ, ਬੜਾ ਕਿਰਪਾਲੂ ਹੈ।
ਦਰਿਆ ਦੇ ਵਿੱਚੋਂ, ਤੇ ਉਹ ਉਸੇ ਰੇਤਾ ਦੇ ਜਾਂਦਾ ਹੈ ਕਿ ਇਹ ਦਰਿਆ ਬੜਾ ਕਿਰਪਾਲੂ ਹੈ, ਦਿਆਲੂ ਹੈ, ਇਸ ਨੇ ਮੇਰੀ ਰੋਜੀ ਰੋਟੀ ਦਾ ਪ੍ਰਬੰਧ ਕੀਤਾ ਹੋਇਆ ਹੈ, ਬੜਾ ਕਿਰਪਾਲੂ ਹੈ।
ਹੁਣ ਦਰਿਆ ਦੀ ਲਹਿਰ ਆਉਂਦੀ ਹੈ ਤੇ ਉਹ ਲਿਖਿਆ ਹੋਇਆ ਸਾਰਾ ਮਿਟਾ ਕੇ ਚਲੀ ਜਾਂਦੀ ਹੈ।
ਹੁਣ ਦਰਿਆ ਦੀ ਲਹਿਰ ਆਉਂਦੀ ਹੈ ਲਿਖਿਆ ਹੋਇਆ ਸਾਰਾ ਮਿਟਾ ਕੇ ਚਲੀ ਜਾਂਦੀ ਹੈ।
ਕਿਸੇ ਨੇ ਦਰਿਆ ਦੀ ਨਿੰਦਾ ਕੀਤੀ, ਕਿਸੇ ਨੇ ਉਸਤਤ ਕੀਤੀ, ਕਿਸੇ ਨੇ ਸੋਭਾ ਕੀਤੀ, ਪਰ ਉਹ ਦਰਿਆ ਨੂੰ ਕੋਈ ਫਰਕ ਨਹੀਂ,
ਕਿਸੇ ਨੇ ਦਰਿਆ ਦੀ ਨਿੰਦਾ ਕੀਤੀ, ਕਿਸੇ ਨੇ ਉਸਤਤ ਕੀਤੀ, ਕਿਸੇ ਨੇ ਸੋਭਾ ਕੀਤੀ, ਕੋਈ ਫਰਕ ਨਹੀਂ,
ਕੋਈ ਫਰਕ ਨਹੀਂ ਪਿਆ ਉਸਤਤ ਨਿੰਦਾ ਦਾ।
ਕੋਈ ਫਰਕ ਨਹੀਂ ਪਿਆ ਉਸਤਤ ਨਿੰਦਾ ਦਾ।
ਉਸਨੇ ਸਾਰੀਆਂ ਲਿਖੀਆਂ ਹੋਈਆਂ ਲਾਈਨਾਂ ਮਿਟਾ ਕੇ ਅੱਗੇ ਆਪਣੇ ਚਾਲੇ ਚੱਲ ਪੈਂਦਾ ਹੈ।
ਉਸਨੇ ਸਾਰੀਆਂ ਮਿਟਾ ਕੇ ਅੱਗੇ ਆਪਣੇ ਚਾਲੇ ਚੱਲ ਪੈਂਦਾ ਹੈ।
ਇਸੇ ਤਰ੍ਹਾਂ ਭਾਈ ਕਿਸੇ ਦੀਆਂ ਬੋਲੀਆਂ ਦਾ, ਕਿਸੇ ਦੇ ਕਹਿਣ ਦਾ ਕਦੇ ਬੁਰਾ ਨਾ ਮਨਾਇਆ ਕਰੋ, ਨਾ ਕਿਸੇ ਦੀ ਸੋਭਾ ਉਸਤਤ ਕੀਤੀ ਹੋਈ ਬਾਹਲੀ ਉਸ ਦੇ ਨਾਲ ਖੁਸ਼ ਨਹੀਂ ਹੋਣਾ, ਤੇ ਜੇ ਕਿਸੇ ਨੇ ਨਿੰਦਾ ਕਰ ਦਿੱਤੀ ਤੇ ਉਸ ਦੇ ਨਾਲ ਦੁਖੀ ਵੀ ਨਹੀਂ ਹੋਣਾ।
ਇਸੇ ਤਰ੍ਹਾਂ ਭਾਈ ਕਿਸੇ ਦੀਆਂ ਬੋਲੀਆਂ ਦਾ, ਕਹਿਣ ਦਾ ਕਦੇ ਬੁਰਾ ਨਾ ਮਨਾਇਆ ਕਰੋ, ਨਾ ਕਿਸੇ ਦੀ ਸੋਭਾ ਉਸਤਤ ਕੀਤੀ ਹੋਈ ਬਾਹਲੀ ਉਸ ਦੇ ਨਾਲ ਖੁਸ਼ ਨਹੀਂ ਹੋਣਾ, ਤੇ ਨਿੰਦਾ ਕਰ ਦਿੱਤੀ ਤੇ ਉਸ ਦੇ ਨਾਲ ਦੁਖੀ ਵੀ ਨਹੀਂ ਹੋਣਾ।
ਉਸ ਪਰਮੇਸ਼ਰ ਦੇ ਭਗਤਾਂ ਦਾ ਇਹੀ ਜੀਵਨ ਹੈ।
ਪਰਮੇਸ਼ਰ ਦੇ ਭਗਤਾਂ ਦਾ ਇਹੀ ਜੀਵਨ ਹੈ।
ਜਦ ਜੁੜ ਜਾਣਾ ਹੈ ਉਸ ਪ੍ਰਭੂ ਦੇ ਚਰਨਾਂ ਦੇ ਨਾਲ, ਤਾਂ ਨਿੰਦਾ ਹੋ ਰਹੀ ਹੈ ਤਾਂ ਵੀ ਉਸੇ ਦੀ ਹੈ, ਤੇ ਜੇ ਕੋਈ ਉਸਤਤ ਕਰਦਾ ਹੈ ਤੇ ਤਾਂ ਵੀ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਭਾਈ।
ਜਦ ਜੁੜ ਜਾਣਾ ਹੈ ਉਸ ਪ੍ਰਭੂ ਦੇ ਚਰਨਾਂ ਦੇ ਨਾਲ, ਤਾਂ ਨਿੰਦਾ ਹੋ ਰਹੀ ਹੈ ਤਾਂ ਵੀ ਉਸੇ ਦੀ ਹੈ, ਤੇ ਜੇ ਕੋਈ ਕਰਦਾ ਹੈ ਤੇ ਤਾਂ ਵੀ ਸਤਿਗੁਰੂ ਮਹਾਰਾਜ ਦੀ ਹੈ ਭਾਈ।
ਇਸੇ ਤਰ੍ਹਾਂ ਭਗਤ ਸਧਨਾ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਹੈ।
ਇਸੇ ਤਰ੍ਹਾਂ ਸਧਨਾ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਹੈ।
ਅੱਜ ਸਾਰੇ ਆਪਾਂ ਪ੍ਰਣਾਮ ਕਰਦੇ ਹਾਂ ਬੜੇ
ਸਾਰੇ ਬੜੇ
ਆਦਰ ਸਤਿਕਾਰ ਦੇ ਨਾਲ।
ਆਦਰ ਸਤਿਕਾਰ ਦੇ ਨਾਲ।
ਅੱਜ ਕੋਈ ਸਧਨੇ ਨੂੰ ਕਸਾਈ ਨਹੀਂ ਆਖਦਾ, ਸਾਰੇ ਭਗਤ ਸਧਨਾ ਜੀ ਕਹਿ ਕੇ ਸੱਦਦੇ ਨੇ।
ਅੱਜ ਕੋਈ ਸਧਨੇ ਨੂੰ ਕਸਾਈ ਨਹੀਂ ਆਖਦਾ, ਸਾਰੇ ਸਧਨਾ ਜੀ ਕਹਿ ਕੇ ਸੱਦਦੇ ਨੇ।
ਆਓ ਭਾਈ, ਜਿਤਨਾ ਕੁ ਸਮਾਂ ਸਤਿਗੁਰੂ ਨੇ ਬਖਸ਼ਿਸ਼ ਕੀਤਾ ਹੈ, ਦੋ ਤੁਕ ਦਾ ਸ਼ਬਦ ਬੋਲ ਕੇ ਭਾਈ ਸਮਾਪਤੀ ਹੈ।
ਆਓ ਭਾਈ, ਜਿਤਨਾ ਕੁ ਸਮਾਂ ਕੀਤਾ ਹੈ, ਦੋ ਤੁਕ ਦਾ ਸ਼ਬਦ ਬੋਲ ਕੇ ਭਾਈ ਸਮਾਪਤੀ ਹੈ।
ਆਓ ਸਾਰੇ ਜਾਣੇ ਪੜ੍ਹ ਲਈਏ।
ਆਓ ਸਾਰੇ ਜਾਣੇ ਪੜ੍ਹ ਲਈਏ।
ਸਤਿਗੁਰੂ ਮਹਾਰਾਜ ਰਹਿਮਤਾਂ ਕਰਨ ਸਭਨਾਂ ਦੇ ਸਿਰ ਤੇ, ਮਿਹਰ ਭਰਿਆ ਹੱਥ ਰੱਖਣ ਭਾਈ।
ਸਤਿਗੁਰੂ ਮਹਾਰਾਜ ਰਹਿਮਤਾਂ ਕਰਨ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਭਾਈ।
ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ ਭਾਈ।
ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ ਭਾਈ।
ਆਓ ਸਾਰੇ ਜਾਣੇ ਪੜ੍ਹ ਲਈਏ।
ਸਾਰੇ ਜਾਣੇ ਪੜ੍ਹ ਲਈਏ।
ਜੇਹਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੇਹਾ ਬੀਜੇਗਾ ਵੱਢੇਗਾ ਫਲ ਤੇਰੇ ਦਾ, ਜੇਹਾ ਬੀਜੇਗਾ ਵੱਢੇਗਾ
ਜੇਹਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਫਲ ਤੇਰੇ
ਜਿਹਾ ਫਲ ਤੇਰੇ ਕਰਮਾਂ ਦਾ। ਜਿਹਾ ਬੀਜੇਂਗਾ ਵੱਢੇਂਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।